ਮੁੱਦਾ ਇਹ ਹੈ ਵੀ ਨਹਿਰੀ ਵਿਭਾਗ ਵੱਲੋਂ ਇੱਕ ਪਾਈਪਲਾਈਨ ਕੱਢੀ ਜਾ ਰਹੀ ਹੈ ਅੱਗੇ। ਅੱਗੇ ਪਾਣੀ ਜਾਣਾ, ਪਾਣੀ ਅੱਗੇ ਜਾਣ ਤੋਂ ਜਾਂ ਕਿਸੇ ਕਿਸਾਨ ਨੂੰ ਅੱਗੇ ਉਹਦਾ ਫਾਇਦਾ ਹੁੰਦਾ, ਉਹਦੇ ਤੋਂ ਜਿਹੜੇ ਕਿਸਾਨ ਨਾਲ ਖੜ੍ਹੇ ਨੇ, ਇਹਨਾਂ ਨੂੰ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਪਾਈਪਲਾਈਨ ਦਾ ਵੀ ਕੋਈ ਇਤਰਾਜ਼ ਨਹੀਂ, ਸਿੱਧਾ ਹੀ ਰੱਖਿਆ ਮੈਂ, ਪਾਈਪਲਾਈਨ ਤੋਂ ਵੀ ਕੋਈ ਇਤਰਾਜ਼ ਨਹੀਂ ਹੈਗਾ ਇਹਨਾਂ ਨੂੰ। ਇਤਰਾਜ਼ ਇੱਕ ਚੀਜ਼ ਤੋਂ ਹੈ ਕਿ ਸਮਾਂ ਸਹੀ ਨਹੀਂ ਪਾਈਪਲਾਈਨ ਦੱਬਣ ਦਾ। ਆਹ ਸਾਰੀ ਐਪਲੀਕੇਸ਼ਨ ਹੈ ਪਿੰਡ ਦੇ ਵੱਲੋਂ। ਆਹ ਕਿੰਨੇ ਕਿਸਾਨ ਨੇ, ਕਿਸੇ ਦੇ 2 ਏਕੜ ਨੇ, ਕਿਸੇ ਦੇ 4 ਏਕੜ ਨੇ, ਡੇਢ ਡੇਢ ਵਿੱਘੇ ਵਾਲੇ ਵੀ ਨੇ। ਮੁੱਦਾ ਇਹ ਆ ਵੀ ਜਿਹੜੀ ਪਾਈਪਲਾਈਨ ਇਹ ਨਹਿਰੀ ਵਿਭਾਗ ਵੱਲੋਂ ਦੱਬੀ ਜਾ ਰਹੀ ਆ ਮਹਿਮੂਦਪੁਰ ਪਿੰਡ ਦੇ ਵਿੱਚ। ਹੁਣ ਇਹ ਪਿੱਛੇ ਇੱਕ ਵਾਰ ਥੋੜ੍ਹਾ ਦਿਖਾ ਦੇ ਆ ਸ਼ਾਟ ਮਾਰ ਕੇ। ਹੁਣ ਇਹ 5-6 ਫੁੱਟ ਤਾਂ ਮੰਨ ਲਓ ਮਸ਼ੀਨ ਪੱਟ ਰਹੀ ਆ, ਢਿੰਗਾਂ ਗਿਰ ਰਹੀਆਂ ਨੇ, ਕਿਉਂਕਿ ਐਤਕੀ ਮੀਂਹ ਜ਼ਿਆਦਾ ਪੈਣ ਕਰਕੇ ਸਿੱਲ ਬਹੁਤ ਆ। ਆ 15 ਫੁੱਟ ਤੱਕ ਗਾਂਹ, 20 ਫੁੱਟ ਤੱਕ ਮਿੱਟੀ ਪਈ ਆ। ਹੁਣ ਜਿਹੜੇ ਖੇਤ ਦੇ ਵਿੱਚ ਆ ਇੱਧਰ ਨੂੰ, ਜਿਹੜੇ ਖੇਤ ਦੇ ਵਿੱਚ ਮਤਲਬ 20 ਤੋਂ 25 ਫੁੱਟ ਜਗ੍ਹਾ ਰੁੰਦੀ ਜਾ ਰਹੀ ਆ। ਇੱਕ ਤਾਂ ਕਈਆਂ ਨੇ ਫਸਲ ਬੀਜਤੀ, ਕਿਸੇ ਦੀ ਬਰਸੀਨ ਬੀਜੀ ਹੋਈ ਆ, ਕਿਸੇ ਨੇ ਕਣਕ ਬੀਜੀ ਹੋਈ ਆ, ਕਿਸੇ ਨੇ ਰੌਣੀ ਕੀਤੀ ਹੋਈ ਆ, ਮਤਲਬ ਫਸਲ ਬੀਜਣ ਲਈ ਪਾਣੀ ਲਾਇਆ ਹੋਇਆ। ਹੁਣ ਜਿਹੜੇ ਪਾਈਪਲਾਈਨ ਜਿਹੜੀ ਦੱਬੀ ਜਾ ਰਹੀ ਹੈ, ਇੱਕ ਤਾਂ ਫਸਲ ਲੇਟ ਹੋ ਰਹੀ ਆ, ਕਿਉਂਕਿ ਕਣਕ ਦਾ ਇੱਕ ਸਮਾਂ ਹੈ। ਇਹ ਪਹਿਲੀ ਗੱਲ ਤਾਂ ਜਿਹੜੇ ਅਫਸਰ ਸਾਹਿਬਾਨ ਨੇ, ਜਿਹੜੇ ਉੱਪਰ ਦਫ਼ਤਰਾਂ 'ਚ ਬੈਠ ਕੇ ਇਹ ਚੀਜ਼ਾਂ ਲਾਗੂ ਕਰ ਰਹੇ ਨੇ, ਦੇਖੋ ਗਰਾਊਂਡ ਦੀ ਰਿਐਲਿਟੀ, ਗਰਾਊਂਡ ਦੇਖਿਆ ਕਰੋ, ਗਰਾਊਂਡ ਜ਼ੀਰੋ ਤੇ ਬੇਨਤੀ ਆ ਵੀ ਕਿਹੜਾ ਸਮਾਂ ਸਹੀ ਹੁੰਦਾ ਕੋਈ ਕੰਮ ਕਰਨ ਦਾ। ਹੁਣ ਗੱਲ ਇਹ ਵੀ ਪਾਈਪਲਾਈਨ ਤੋਂ ਕਿਸੇ ਨੂੰ ਇਤਰਾਜ਼ ਨਹੀਂ ਹੈ, ਕਹਿੰਦੇ ਚਲੋ ਕੋਈ ਗੱਲ ਨਹੀਂ, ਸਾਨੂੰ ਵੀ ਇਹ 'ਚੋਂ ਪਾਣੀ ਮਿਲੂਗਾ। ਪਾਈਪਲਾਈਨ ਤੋਂ ਇਤਰਾਜ਼ ਨਹੀਂ, ਇਤਰਾਜ਼ ਸਮੇਂ ਤੋਂ ਹੈ ਕਿ ਸਮਾਂ ਗਲਤ ਹੈ। ਅਸਲ ਦੇ ਵਿੱਚ ਖੇਤਾਂ ਦੇ ਵਿੱਚ ਜੇ ਕੋਈ ਪਾਈਪਲਾਈਨ ਕਿਸਾਨ ਵੀ ਆਪ ਦੱਬਦਾ ਨਾ, ਤਾਂ ਉਹ ਹਾੜ੍ਹੀ ਦੀ ਫਸਲ ਕਣਕ ਵੱਢਣ ਤੋਂ ਬਾਅਦ ਦੱਬਦਾ, ਕਿਉਂਕਿ ਧਰਤੀ ਜਿਹੜੀ ਹਾਰਡ ਹੁੰਦੀ ਆ ਤੇ ਵਿਹਲੀ ਹੁੰਦੀ ਆ, ਮਹੀਨਾ ਡੇਢ ਮਹੀਨਾ ਝੋਨਾ ਲਾਉਣ ਨੂੰ ਹੁੰਦਾ। ਪਾਈਪਲਾਈਨ ਦੱਬ ਕੇ ਉਹਦੇ ਪਾਈਪਲਾਈਨ ਦੇ ਉੱਪਰ ਪਾਣੀ ਪਾਇਆ ਜਾਂਦਾ ਤਾਂ ਕਿ ਜਿਹੜੀ ਮਿੱਟੀ ਆ ਪ੍ਰੋਪਰ ਸਾਈਡਾਂ ਤੇ ਪਾਈਪਾਂ ਦੇ ਪੈ ਜੇ ਤੇ ਜਗ੍ਹਾ ਹਾਰਡ ਹੋ ਜੇ। ਉਹ ਤੋਂ ਬਾਅਦ ਆਪਣਾ ਕੱਦੂ ਗਾਹਣ, ਜਿਹੜੀ ਵੀ ਭਾਸ਼ਾ 'ਚ ਆਪਾਂ ਵਰਤਦੇ ਆ ਅਲੱਗ-ਅਲੱਗ ਪੰਜਾਬ ਦੇ, ਉਹ ਤੋਂ ਬਾਅਦ ਮਤਲਬ ਗਾਹਣ ਕਰਕੇ ਜਿਹੜਾ ਝੋਨਾ ਲਾਇਆ ਜਾਂਦਾ। ਤਰੀਕਾ ਇਹ ਆ, ਜੇ ਪਾਈਪਲਾਈਨ ਕਿਸਾਨ ਵੀ ਕੋਈ ਦੱਬਦਾ ਆਪਣੇ ਖੇਤ ਦੇ ਵਿੱਚ, ਕਦੇ ਦੇਖਿਆ ਵੀ ਕਿਸਾਨ ਕਦੇ ਜੀਰੀ ਵੱਢ ਕੇ ਪਾਈਪਲਾਈਨਾਂ ਦੱਬਦੇ ਨੇ? ਹਰੇਕ ਜੇ ਕਿਸਾਨ ਨੇ ਵੀ ਪਾਈਪਲਾਈਨ ਆਪਣੇ ਖੇਤ 'ਚ ਪਾਉਣੀ ਹੋਵੇ ਤਾਂ ਕਣਕ ਵੱਢਣ ਤੋਂ ਬਾਅਦ, ਹਾੜ੍ਹੀ ਦੀ ਫਸਲ ਤੋਂ ਬਾਅਦ ਜਿਹੜੀ ਆ ਪਾਈ ਜਾਂਦੀ ਆ। ਪਰ ਇਹ ਨਵਾਂ ਹੀ ਮਤਲਬ ਕਾਨੂੰਨ ਦੇਖਿਆ। ਉਹ ਤੋਂ ਅਗਲੀ ਗੱਲ ਜਿਹੜੀ ਆ, ਹੁਣ ਜੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਹੁਣ ਜਿਹਦਾ 1.5 ਵਿੱਘਾ ਜ਼ਮੀਨ ਆ ਤੇ 25-30 ਫੁੱਟ ਤੁਸੀਂ ਪੱਟ ਕੇ ਆਲੇ ਦੁਆਲੇ ਮਿੱਟੀ ਸਿੱਟਤੀ, ਉਹਦੀ ਫਸਲ ਦਾ ਸਮਾਂ ਕਿਹੜਾ ਰਹਿ ਗਿਆ ਜੀ? ਕਦੋਂ ਉਹ ਦੁਬਾਰਾ ਇਹਨੂੰ ਪਾਣੀ ਲਾਊਗਾ, ਕਦੋਂ ਉਹ ਸੈੱਟ ਕਰੂ, ਕਦੋਂ ਉਹ ਕਣਕ ਬੀਜੂ? ਦੂਆ ਨੰਬਰ, ਜਦੋਂ ਇਹ ਪਾਈਪਲਾਈਨ ਦੇ ਵਿੱਚ ਕੱਲ੍ਹ ਨੂੰ ਕਣਕ ਜੇ ਮਿੱਟੀ ਪੱਧਰ ਪੁੱਧਰ ਕਰਕੇ ਉੱਪਰ ਜਿਹੜੇ ਬੀਜ ਵੀ ਲਈ ਕਿਸੇ ਨੇ ਕਣਕ, ਤਾਂ ਇਹਦੇ ਜਦੋਂ ਪਾਣੀ ਕਣਕ ਨੂੰ ਲਾਇਆ ਜਾਣਾ, ਤਾਂ ਇਹ ਪਾਈਪਲਾਈਨ ਚੌੜੀ ਇੰਨੀ ਹੈ, ਮਤਲਬ ਜਿਹੜਾ ਇਹਦੇ ਪਾਣੀ ਭਰਨਾ, ਉਹਨੇ ਦੋਨੋਂ ਸਾਈਡਾਂ ਤੋਂ ਮਤਲਬ 50-50 ਤੋਂ ਲੈ ਕੇ 100 ਫੁੱਟ ਤੱਕ ਕਣਕ ਖਰਾਬ ਕਰ ਦੇਣੀ ਆ, ਇੰਨਾ ਪਾਣੀ ਭਰ ਜਾਣਾ ਥੱਲੇ, ਕਿਉਂਕਿ ਕਣਕ ਦੇ ਵਿੱਚ ਜ਼ਿਆਦਾ ਪਾਣੀ ਪਾ ਨਹੀਂ ਸਕਦੇ। ਹੁਣ ਜੇ ਇਹ ਆਪਣੀ ਜਾਇਜ਼ ਮੰਗ ਰੱਖ ਰਹੇ ਨੇ ਵੀ ਸਾਨੂੰ ਪਾਈਪਲਾਈਨ ਤੋਂ ਇਤਰਾਜ਼ ਨਹੀਂ, ਸਮੇਂ ਨਾਲ ਪਾ ਲਿਓ ਭਾਈ ਕਣਕ ਵੱਢ ਕੇ। ਹੁਣ ਆਹ ਕੋਈ ਟਾਈਮ ਥੋੜ੍ਹਾ ਕਿ ਸਾਡੀ ਤੁਸੀਂ ਫਸਲ, ਪਹਿਲਾਂ ਤਾਂ ਹੜ੍ਹਾਂ ਨੇ ਮਾਰ ਲਿਆ ਪੰਜਾਬ, ਮੀਂਹਾਂ ਨੇ ਮਾਰ ਲਿਆ, ਬੌਨੇ ਪੌਦੇ ਜਿਹੜੇ ਆ ਦੂਏ ਬਿਮਾਰੀ ਨੇ ਮਾਰ ਲਿਆ ਝੋਨਾ, ਇੱਕ ਤਾਂ ਝੋਨੇ ਨੇ ਮਾਰ ਲਏ, ਹੁਣ ਕਣਕ ਵੀ ਆਪਾਂ ਬੀਜਣ ਨਹੀਂ ਦੇ ਰਹੇ। ਇਹ ਕਿੱਥੇ ਨਿਆਂ ਆ? ਜੇ ਇਹ ਆਪਣੀ ਮੰਗ ਰੱਖ ਰਹੇ ਨੇ ਤਾਂ ਹੁਣ ਇਹ ਅਗਲੀ ਨਵੀਂ ਕਹਾਣੀ, ਮਤਲਬ ਇਹ ਘਨੌਰ ਹਲਕੇ 'ਚ ਨਵੇਂ ਕਾਨੂੰਨ ਆ ਗਿਆ ਵੀ ਜੇ ਕੋਈ ਆਪਣੇ ਹੱਕ ਨੂੰ ਮੰਗ ਰਿਹਾ ਤਾਂ ਕਹਿੰਦੇ ਪੁਲਿਸ ਦਬਕੇ ਲੱਗੀ ਮਾਰਨਾ। ਆਇਆ ਕਿਸੇ ਦੇ ਘਰੇ?
ਹਾਂਜੀ, ਆਪਣੇ ਸਾਡੇ ਘਰ ਆਏ ਦੂਜੀ ਗੱਲ ਇਹ ਹੈ, ਜਦੋਂ ਇਹਦੀ ਪਾਈਪਲਾਈਨ ਤੋਂ ਬਾਅਦ ਨਾਲ ਦੀ ਨਾਲ ਨਹੀਂ ਸਪਲਾਈ ਮਿਲੂਗੀ, ਇਹ ਤੋਂ ਬਾਅਦ ਫਿਰ ਇੱਕ ਲਾਈਨ ਪੱਟੀ ਜਾਣੀ ਹੈ ਜੋ ਟਰਨ ਲੱਗਣੀ ਹੈ, ਬਾਰੀਆਂ
ਆਏ ਆਏ ਆ ਜੀ, ਸਾਡੇ ਘਰੇ ਆਏ ਆ ਤਿੰਨ ਤਿੰਨ ਤਿੰਨਾਂ ਦੇ।
ਦੇਖੋ, ਇਹ ਗੱਲ ਗਲਤ ਹੈ।
ਲੱਗਣੀ, ਉਹ ਵੀ ਹਾੜੀ 'ਚ ਸੂਟੇਬਲ ਹੈ।
ਅਸੀਂ ਸਾਰੇ ਬੇਨਤੀ ਕਰ ਰਹੇ ਹਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਤਾਂ ਸਰਕਾਰ ਦਾ ਤਾਂ ਬੇੜਾ ਗਰਕ ਹੈ।
ਇਹ ਸੂਟੇਬਲ ਸਮਾਂ ਨਹੀਂ ਹੈਗਾ ਜੀ,
ਜਿਹੜੇ ਕੋਈ ਮੰਤਰੀ, ਐਮਐਲਏ, ਕੋਈ ਸਰਕਾਰ, ਮੁੱਖ ਮੰਤਰੀ, ਉਹ ਤਾਂ ਖਤਮ ਹੈ ਕੰਮ। ਉਹਦਾ ਨਾ ਕੋਈ ਸੁਣਨ ਵਾਲਾ, ਨਾ ਕੋਈ ਸੁਣਦਾ ਕਿਸੇ ਦੀ, ਨਾ ਕੋਈ ਉਹਨਾਂ ਦਾ ਅੱਗੇ ਅਫਸਰ ਸੁਣਦੇ ਨੇ। ਪਤਾ ਨਹੀਂ ਕੀ ਕਹਾਣੀ ਹੈ, ਤਾਂ ਰੱਬੇ ਜਾਣਦਾ ਹੁਣ ਕਿਹੜੇ ਕੰਮ ਲੱਗੇ ਹੋਏ ਨੇ।
ਕਿਉਂਕਿ ਸਾਡੀ ਦੂਜੀ ਗੱਲ ਇਹ, ਅਸੀਂ ਛੋਟੇ ਕਿਸਾਨ ਹਾਂ ਜੀ,
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਤੁਸੀਂ ਇਹ ਕੰਮ 'ਚ ਨਾ ਪਾਓ ਦਬਕੇ ਦੁਬਕਿਆਂ ਵਾਲੇ ਚੱਕਰ ਦੇ ਵਿੱਚ, ਕਿਉਂਕਿ ਤੁਸੀਂ ਸਾਰਿਆਂ ਨੇ ਦੇਖੋ ਸਤਿਕਾਰਯੋਗ ਹੋ, ਇੱਥੇ ਹੀ ਕੰਮ ਕਰਨਾ। ਇਹ ਦਬਕੇ ਦੁਬਕੇ ਮਾਰ ਕੇ ਤੁਸੀਂ ਧੱਕੇ ਨਾਲ ਨਾ ਪਾਈਪਲਾਈਨਾਂ ਕੱਢੋ, ਇਹਨਾਂ ਦੇ ਨਾਲ ਬੈਠੋ, ਰਾਏ ਕਰੋ, ਜਾਂ ਤਾਂ ਬਣਦਾ ਕੋਈ ਮੁਆਵਜ਼ਾ ਦਿਓ ਫਿਰ ਇਹਨਾਂ ਨੂੰ, ਜਿਹੜੀ ਇਹਨੀ ਮਹੀਨਾ ਮਹੀਨਾ ਫਸਲ ਲੇਟ ਹੋਣੀ ਆ, ਜਾਂ ਜਿਨ੍ਹਾਂ ਦੇ ਡੇਢ ਡੇਢ ਵਿੱਘਾ ਇਹਨਾਂ ਦੀ ਫਸਲ, ਜਾਂ ਦੋ ਕੁਛ ਇਹਨਾਂ ਨੂੰ ਕੋਈ ਹੱਲ ਤਾਂ ਕਰੋ, ਕੋਈ ਮਤਲਬ ਕੋਈ ਹੱਲ ਕਰੋ।
ਕਿਉਂਕਿ
ਜੇ ਤੁਸੀਂ ਕਹੋ ਵੀ ਐ ਪੁਲਿਸ ਭੇਜ ਕੇ ਤੁਸੀਂ ਖੇਤਾਂ 'ਚ ਪਾਈਪਲਾਈਨ ਦੱਬ ਲਓਗੇ, ਫਿਰ ਉਹ ਇੰਨਾ ਸੁਖਾਲਾ ਨਹੀਂ ਹੁੰਦਾ। ਸੋ ਇਹ ਬੇਨਤੀ ਆ ਵੀ ਇਹਨਾਂ ਨਾਲ ਬੈਠੋ ਆ ਕੇ, ਅਧਿਕਾਰੀਆਂ ਨੂੰ ਵੀ ਫੋਨ ਕੀਤੇ ਨੇ, ਹੁਣ ਐਕਸੀਅਨ ਸਾਹਿਬ ਨਾਲ ਵੀ ਮੈਂ ਗੱਲ ਕੀਤੀ ਆ, ਜੇਈ ਸਾਹਿਬ ਨਾਲ ਵੀ ਗੱਲ ਕੀਤੀ ਆ, ਥੋੜੇ ਟਾਈਮ 'ਚ ਪਹੁੰਚਣ ਵਾਲੇ ਨੇ, ਉਹਨਾਂ ਨੂੰ ਵੀ ਇਹ ਮੰਗ ਦਿੱਤਾਂਗੇ। ਇਹਦੀ ਫੋਟੋ ਖਿੱਚ ਕੇ ਮੈਂ ਐਕਸੀਅਨ ਸਾਹਿਬ ਦੇ ਵੀ ਨੰਬਰ ਤੇ WhatsApp ਤੇ ਭੇਜੀ ਆ ਕਿ ਆਹ ਐਪਲੀਕੇਸ਼ਨ ਹੈ, ਕਿਉਂਕਿ ਅੱਜ ਐਤਵਾਰ ਆ, ਕੱਲ੍ਹ ਨੂੰ ਅਸੀਂ ਅੱਜ ਜਿਹੜਾ ਕੰਮ ਰੋਕ ਕੇ ਕੱਲ੍ਹ ਨੂੰ ਡੀਸੀ ਸਾਹਿਬ ਨੂੰ ਮਿਲਾਂਗੇ, ਜਿਹੜੇ ਇੰਜੀਨੀਅਰ ਸਾਹਿਬ ਨੇ, ਵੱਡੇ ਜਿਹੜੇ ਅਫਸਰ ਨੇ ਨਹਿਰੀ ਵਿਭਾਗ ਦੇ, ਉਹਨਾਂ ਨੂੰ ਮਿਲਾਂਗੇ। ਸੋ ਇਹ ਜਾਇਜ਼ ਡਿਮਾਂਡ ਆ। ਇਹ ਅਸੀਂ ਮੀਡੀਆ ਦੇ ਮਾਧਿਅਮ ਰਾਹੀਂ ਵੀ ਸਰਕਾਰ ਨੂੰ ਵੀ ਦੱਸ ਰਹੇ ਹਾਂ, ਅਫਸਰਾਂ ਨੂੰ ਵੀ ਦਿਖਾ ਰਹੇ ਹਾਂ ਕਿ ਭਾਈ ਇਹ ਇਦਾਂ ਧੱਕਾ ਨਾ ਕਰੋ, ਪਾਈਪਲਾਈਨ ਦੱਬੋ, ਜੀ ਸਦਕੇ ਦੱਬੋ, ਕੋਈ ਪਾਈਪਲਾਈਨ ਨਹੀਂ ਰੋਕ ਰਿਹਾ ਕੋਈ ਕਿਸਾਨ ਦੇ ਮੂੰਹ ਆ ਸਾਰੇ ਖੜੇ ਨੇ।
ਬਿਲਕੁਲ ਜੀ।
ਪਾਈਪਲਾਈਨ ਦੱਬੀ ਦੱਬੀ ਹੈ ਜੀ,
ਨਹੀਂ, ਹਾਂਜੀ, ਬਿਲਕੁਲ ਦਬੋ,
ਹਾੜੀ ਹਾੜੀ
ਦੱਸੋ।
ਪਰ ਸਮਾਂ ਸਹੀ ਹੋਵੇ ਜੀ।
ਸਮਾਂ ਨਿਰਧਾਰਤ ਹੋਵੇ ਜੀ।
ਪਰ ਸਮਾਂ ਸਹੀ ਹੋਵੇ, ਮੰਗ ਇੰਨੀ ਹੈ ਵੀ ਸਮਾਂ ਸਹੀ ਹੋਵੇ। ਤੇ ਜੇ ਸਿਰਫ ਇਹਨਾਂ ਨੇ ਸਮੇਂ ਦੀ ਮੰਗ ਕੀਤੀ ਹੈ, ਤੁਸੀਂ ਦਬਕੇ ਮਾਰਨ ਲੱਗੇ, ਐ ਨਹੀਂ, ਮਤਲਬ ਇਹ ਨਹੀਂ ਕੰਮ ਚੱਲਦਾ ਹੁੰਦਾ ਵੀ ਤੁਸੀਂ ਐ ਪੁਲਿਸ ਭੇਜ ਕੇ ਤੁਸੀਂ ਦਬਕੇ ਮਾਰ ਕੇ ਕਹੋ ਵੀ ਅਸੀਂ ਪਾਈਪਲਾਈਨ ਕੱਢਾਂਗੇ। ਇਹਨਾਂ ਦਾ ਮੁਆਵਜ਼ਾ ਫਿਰ ਕੌਣ ਦਊਗਾ, ਕੌਣ ਨੁਕਸਾਨ ਦੀ ਭਰਪਾਈ ਕਰੂਗਾ?
ਅੱਜ ਮੁੱਖ ਮੰਤਰੀ ਪੰਜਾਬ ਨੂੰ ਮੈਂ ਚਿੱਠੀ ਲਿਖੀ ਆ ਤੇ ਨਾਲ Leader of Opposition Punjab Vidhan Sabha ਦੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੂੰ ਚਿੱਠੀ ਲਿਖੀ ਆ ਕਿ ਪੰਜਾਬ ਦੇ ਵਿੱਚ ਮੌਸਮ ਦੀ ਖਰਾਬੀ ਕਾਰਨ ਪ੍ਰਤੀ ਏਕੜ ਕਿਸਾਨਾਂ ਦਾ ਝੋਨੇ ਦਾ ਝਾੜ ਜਿਹੜਾ ਹੈ ਉਹ ਕਮ ਸੇ ਕਮ 30 ਤੋਂ 40% ਘੱਟ ਨਿਕਲਿਆ। ਇਸ ਝਾੜ ਦਾ ਜਿਹੜਾ ਘੱਟ ਨਿਕਲਣ ਦਾ ਕਾਰਨ ਮੌਸਮ ਦੀ ਖਰਾਬੀ ਆ ਤੇ ਇਹਨੂੰ ਕੁਦਰਤੀ ਆਫਤ ਐਲਾਨ ਕਰਾਇਆ ਜਾਵੇ। ਕੁਦਰਤੀ ਆਫਤ ਐਲਾਨ ਕਰਾਉਣ ਲਈ ਕੇਂਦਰ 'ਤੇ ਦਬਾਅ ਪਾਇਆ ਜਾਵੇ, ਕੇਂਦਰ 'ਤੇ ਅਸਰ ਪਾਇਆ ਜਾਵੇ। ਕੇਸ ਜਿਹੜਾ ਪੰਜਾਬ ਦਾ ਕੇਂਦਰ ਦੇ ਸਾਹਮਣੇ ਰੱਖਣ ਲਈ ਮੁੱਖ ਮੰਤਰੀ ਸਾਹਿਬ ਨੂੰ ਅਗਵਾਈ ਕਰਨੀ ਚਾਹੀਦੀ ਆ। ਜੇ ਮੁੱਖ ਮੰਤਰੀ ਸਾਹਿਬ ਨਹੀਂ ਕਰਦੇ ਤਾਂ Leader of the Opposition Bajwa ਸਾਹਿਬ ਨੂੰ ਇਸ ਗੱਲ ਨੂੰ, ਮੁੱਦੇ ਨੂੰ ਚੁੱਕਣਾ ਚਾਹੀਦਾ, ਕਿਉਂਕਿ ਇਹ ਮੌਸਮ ਦੀ ਵਜ੍ਹਾ ਕਰਕੇ ਬਦਰੰਗੀ ਦਾਣਾ ਹੋ ਗਿਆ, ਹਲਦੀ ਰੋਗ ਹੋ ਗਿਆ, ਬੋਨਾ ਵਾਇਰਸ ਹੋ ਗਿਆ। ਇਹਦੇ ਕਰਕੇ ਇੱਕ ਏਕੜ ਪਿੱਛੇ ਕਮ ਸੇ ਕਮ 8-8, 10 ਹਜ਼ਾਰ, 8-8, 10-10 ਕੁਇੰਟਲ ਝੋਨਾ ਜਿਹੜਾ ਘੱਟ ਨਿਕਲ ਰਿਹਾ ਮੰਡੀਆਂ ਵਿੱਚ। ਹੁਣ ਤੱਕ ਆਏ ਝੋਨੇ ਦੇ ਰਿਕਾਰਡ ਤੋਂ ਇਹ ਲੱਗ ਰਿਹਾ ਬੜਾ ਸਪਸ਼ਟ ਆ। ਅਤੇ ਜੇ ਕੁਦਰਤੀ ਆਫਤ ਐਲਾਨਿਆ ਜਾਏਗਾ ਤਾਂ ਇਹਦੇ ਵਿੱਚ ਇਸ ਘਾਟੇ ਦੀ ਭਰਪਾਈ ਜਿਹੜੀ ਆ, ਉਹ ਕੁਦਰਤੀ ਆਫਤ ਫੰਡ ਦੇ ਵਿੱਚੋਂ ਕਰਵਾਈ ਜਾ ਸਕਦੀ ਆ। ਸੋ ਇਹ ਕੇਸ ਤਿਆਰ ਕਰਨ ਲਈ ਮੁੱਖ ਮੰਤਰੀ ਸਾਹਿਬ ਨੂੰ ਇਹ ਪੈਰਵਾਈ ਪਹਿਲ ਕਦਮੀ ਕਰਨੀ ਚਾਹੀਦੀ ਆ। ਔਰ ਮੈਂ ਤਾਂ ਇਹ ਵੀ ਕਹਾਂਗਾ ਕਿ ਮੁੱਖ ਮੰਤਰੀ ਸਾਹਿਬ ਆਲ ਪਾਰਟੀ ਡੈਲੀਗੇਸ਼ਨ ਲੈ ਕੇ ਕੇਂਦਰ ਦੇ ਕੋਲ ਜਾਣ। 20,000 ਰੁਪਏ ਪ੍ਰਤੀ ਏਕੜ ਮਤਲਬ ਹਰ ਕਿਸਾਨ ਨੂੰ ਇਹ ਝੋਨੇ ਦੇ ਘਾਟੇ ਦੀ, ਮਤਲਬ ਝਾੜ ਘੱਟ ਦੀ ਭਰਪਾਈ ਕਰਨ ਲਈ ਮੁਆਵਜ਼ੇ ਵਜੋਂ ਦੇਣ ਲਈ ਵਿਵਸਥਾ ਬਣਾਈ ਜਾਵੇ। ਜੇਕਰ ਨਾ ਕੀਤਾ ਸੂਬਾ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਨਾ ਨਿਭਾਈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਪੰਜਾਬ ਦੀ ਅਗਵਾਈ ਉਹਨਾਂ ਨੂੰ ਸੰਭਾਲੀ ਆ, ਮਾਨ ਸਾਹਿਬ ਨੂੰ। ਮਾਨ ਸਾਹਿਬ ਨੂੰ ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਆ। ਜੇ ਕੇਂਦਰ ਸਰਕਾਰ ਹੜ੍ਹਾਂ ਦੀ ਤਬਾਹੀ ਨੂੰ ਅਤੀ ਗੰਭੀਰ ਤਬਾਹੀ ਮੰਨ ਸਕਦੀ ਆ, ਤਾਂ ਉਹ ਤੋਂ ਵੀ ਜ਼ਿਆਦਾ ਤਬਾਹੀ ਜਿਹੜੀ ਝਾੜ ਘੱਟ ਨਿਕਲਣ ਕਾਰਨ ਹੋਈ ਆ, ਇਹਦੇ ਨਾਲ ਹਰ ਕਿਸਾਨ ਪ੍ਰਭਾਵਿਤ ਹੋਇਆ, ਹਰ ਆੜ੍ਹਤੀ ਪ੍ਰਭਾਵਿਤ ਹੋਇਆ, ਟਰਾਂਸਪੋਰਟਰ ਪ੍ਰਭਾਵਿਤ ਹੋਇਆ, ਮੰਡੀਆਂ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਪ੍ਰਭਾਵਿਤ ਹੋਏ ਨੇ, ਸ਼ੈਲਰਾਂ ਵਾਲੇ ਪ੍ਰਭਾਵਿਤ ਹੋਏ ਨੇ, ਸੋ ਅੱਜ ਦੁਕਾਨਦਾਰ ਪ੍ਰਭਾਵਿਤ ਹੋਏ ਨੇ। ਇਹ ਬੜਾ ਵੱਡਾ ਘਾਟਾ ਪੰਜਾਬ ਦੇ ਸਿਰ ਪੈ ਗਿਆ। ਇਹਦੇ ਲਈ ਅਫਸੋਸ ਇਹ ਆ, ਨਾ ਤਾਂ ਮੁੱਖ ਮੰਤਰੀ ਸਾਹਿਬ ਬੋਲੇ, ਨਾ ਮੰਤਰੀ ਕੋਈ ਬੋਲਿਆ, ਨਾ ਕੋਈ ਅਧਿਕਾਰੀ ਬੋਲਿਆ। ਜਿਸ ਤਰ੍ਹਾਂ ਇਸ ਗੰਭੀਰ ਸਮੱਸਿਆ ਨੂੰ ਕੇਂਦਰ ਦੇ ਸਾਹਮਣੇ ਰੱਖਣਾ ਚਾਹੀਦਾ ਸੀ, ਨਹੀਂ ਰੱਖਿਆ। ਔਰ ਜੇ ਚਿੱਠੀ ਮੈਂ ਲਿਖੀ ਆ, ਜੇਕਰ ਨਾ ਉਹਨਾਂ ਨੇ ਕੋਈ ਇਹ ਕਾਰਵਾਈ ਕੀਤੀ ਤਾਂ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਸਾਡੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਮਤਲਬ ਹਦਾਇਤ 'ਤੇ ਅਸੀਂ ਕੇਂਦਰੀ ਮੰਤਰੀ ਜਿਹੜੇ ਨੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ। ਪਰ ਸਾਡਾ ਯਤਨ ਆ ਕਿ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਦਾ ਫਰਜ਼ ਬਣਦਾ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਜ਼ਿੰਮੇਵਾਰੀ ਸੰਭਾਲੀ ਆ, ਉਹ ਆਪਣੀ ਜ਼ਿੰਮੇਵਾਰੀ ਨਿਭਾਉਣ। ਦੂਜਾ, ਲੀਡਰ ਆਫ the opposition ਜਿਹੜੇ ਨੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਜੇ ਨਾ ਨਿਭਾਈ ਤਾਂ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ, ਕਿਉਂਕਿ ਅੱਜ ਪੰਜਾਬ ਜਿਹੜਾ ਹੈ ਬੜੀ ਅਹਿਮ, ਗੰਭੀਰ, ਅਤੀ ਨਾਜ਼ੁਕ ਇਸ ਦੌਰ ਦੇ ਵਿੱਚੋਂ ਲੰਘ ਰਿਹਾ ਔਰ ਪੰਜਾਬ ਨੂੰ ਅਗਲੀ ਜਿਹੜੀ ਹੈ ਪੈਰਾਂ ਸਿਰ ਖੜ੍ਹਾ ਕਰਨ ਲਈ ਸਾਨੂੰ ਪੰਜਾਬ ਨਾਲ ਖੜ੍ਹਨਾ ਚਾਹੀਦਾ। ਹੜ੍ਹਾਂ ਦੀ ਤਬਾਹੀ ਵੀ ਤਾਂ ਸਰਕਾਰਾਂ ਨੇ ਮਦਦ ਕੀਤੀ, ਕੇਂਦਰ ਸਰਕਾਰ ਨੇ ਵੀ, ਪੰਜਾਬ ਸਰਕਾਰ ਨੇ ਵੀ, ਸਮਾਜਿਕ ਸੰਸਥਾਵਾਂ ਜਿਹੜੀਆਂ ਉਹਨਾਂ ਨੇ ਵੀ, ਸਮਾਜ ਸੇਵੀ ਲੋਕਾਂ ਨੇ ਵੀ। ਪਰ ਜਿਹੜੀ ਝਾੜ ਘੱਟ ਨਿਕਲਣ ਕਾਰਨ ਜਿਹੜਾ ਘਾਟਾ ਪਿਆ, ਇਹਦੀ ਭਰਪਾਈ ਲਈ ਕੋਈ ਅੱਗੇ ਨਹੀਂ ਆਇਆ।
ਕੋਈ ਪੈਰਵਾਈ ਨਹੀਂ ਹੋਈ। ਸੋ ਇਸ ਕਰਕੇ ਮੈਂ ਕਹਿਣਾ ਕਿ ਇਹ ਜਿਹੜੀ ਹੈ, ਇਹਦੇ ਲਈ ਪੰਜਾਬ ਸਰਕਾਰ ਨੂੰ URS ਦੇ ਵਿੱਚ ਝੋਨੇ ਦੀ ਖਰੀਦ ਜਿਹੜੀ ਆ, ਮਤਲਬ URS ਵਿੱਚ ਲਿਆਉਣੀ ਚਾਹੀਦੀ ਆ, ਯੂਨੀਫਾਰਮ ਰਾਈਸ ਜਿਹੜੀ ਹੈ ਸਕੀਮ, ਤਾਂ ਕਿ ਰਿਲੈਕਸੇਸ਼ਨ ਮਿਲੇ ਮਾਪਦੰਡ ਜਿਹੜੇ ਨੇ ਝੋਨੇ ਦੀ ਖਰੀਦ ਦੇ। ਮੈਂ ਸਮਝਦਾ ਜਦੋਂ ਪ੍ਰਧਾਨ ਮੰਤਰੀ ਜੀ ਪੰਜਾਬ ਆਏ ਸੀ, ਉਹ ਸੁਨਹਿਰੀ ਮੌਕਾ ਗਵਾਇਆ ਪੰਜਾਬ ਸਰਕਾਰ ਨੇ। ਉਹ ਅਹਿਮ ਜਿਹੜੀ ਇੱਕ ਮੀਟਿੰਗ ਜਿਹੜੀ ਸੀ, ਉਹਨੂੰ ਅਣਗੌਲਿਆ ਕਰਤਾ। ਮੁੱਖ ਮੰਤਰੀ ਸਾਹਿਬ ਦੀ ਮਜਬੂਰੀ ਸੀ, ਉਹ ਬਿਮਾਰ ਸੀ, ਪਰ ਇਹਨਾਂ ਨੂੰ ਸੰਬੰਧਿਤ ਵਜ਼ੀਰ ਤਾਂ ਭੇਜਣੇ ਚਾਹੀਦੇ ਸੀ। ਇਹਨਾਂ ਨੇ ਕੰਸਰਨਡ ਵਜ਼ੀਰ ਨਾ ਭੇਜੇ, ਜਿਹੜੇ ਸਹੀ ਰੂਪ ਵਿੱਚ ਪੰਜਾਬ ਦਾ ਕੇਸ ਨਾ ਰੱਖ ਸਕੇ, ਅਤੇ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਦਾ ਕੇਸ ਰੱਖਣ ਦੀ ਥਾਂ ਤਾਨੇ ਮਿਹਣੇ, ਮਤਲਬ ਉਹ ਦੂਸ਼ਣਬਾਜ਼ੀ ਵਿੱਚ ਹੀ ਮਾਹੌਲ ਪੈਦਾ ਕਰਤਾ। ਮਤਲਬ ਫੇਰ ਵਿਧਾਨ ਸਭਾ ਦਾ ਸੈਸ਼ਨ ਸੱਦਿਆ। ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਨਾ ਤਾਂ ਹੜ੍ਹਾਂ ਦੀ ਤਬਾਹੀ ਤੋਂ ਪੰਜਾਬ ਨੂੰ ਬਚਾਉਣ ਲਈ ਕੋਈ ਸਥਾਈ ਹੱਲ, ਘੱਗਰ ਨੂੰ ਚੈਨਲਾਈਜ਼ ਕਰਨ ਦੀ ਗੱਲ, ਪੌਂਗ ਡੈਮ ਅਤੇ ਭਾਖੜਾ ਡੈਮ ਨੂੰ ਡੀਸਿਲਟ ਕਰਨ ਦੀ ਗੱਲ, ਮੋਹਾਲੀ ਤੋਂ ਲੈ ਕੇ ਪਠਾਨਕੋਟ ਤੱਕ 2 ਦਰਜਨ ਦੇ ਕਰੀਬ ਬਣੇ ਚੈੱਕ ਡੈਮ ਜਿਹੜੇ ਨੇ, ਉਹਨਾਂ ਨੂੰ ਡੀਸਿਲਟ ਕਰਨ ਦੀ ਗੱਲ, ਕੋਈ ਮਤਲਬ ਸਥਾਈ ਹੱਲ ਕੱਢਣ ਲਈ, ਕੋਈ ਸਥਾਈ ਉਪਾਅ ਬਣਾਉਣ ਲਈ, ਕਾਨੂੰਨ ਅੜਿੱਕਾ ਜਿਹੜੇ ਨੇ ਉਹਨਾਂ ਨੂੰ ਦੂਰ ਕਰਾਉਣ ਲਈ ਕੋਈ ਯਤਨ ਨਹੀਂ ਕੀਤਾ, ਅਤੇ ਨਾ ਹੀ ਪੰਜਾਬ ਦਾ ਜਿਹੜਾ ਹੈ ਪ੍ਰੋਪਰ ਕੇਸ ਜਿਹੜਾ ਹੈ ਕੇਂਦਰ ਦੇ ਸਾਹਮਣੇ ਰੱਖ ਸਕੇ। ਅਸੀਂ ਤਾਂ ਕਿਹਾ ਸੀ ਜਿਹੜਾ 12,000 ਕਰੋੜ ਦਾ ਰੌਲਾ ਪੈ ਰਿਹਾ, ਪੰਜਾਬ ਸਰਕਾਰ ਨੂੰ ਉਹਦਾ ਵਾਈਟ ਪੇਪਰ ਜਾਰੀ ਕਰਨਾ ਚਾਹੀਦਾ, ਉਹ ਸੱਚ ਸਾਹਮਣੇ ਲਿਆਉਣਾ ਚਾਹੀਦਾ, ਉਹਦੇ 'ਤੇ ਜਿਹੜੀ ਚਰਚਾ ਹੈ ਉਹ ਖਤਮ ਕਰਾਉਣੀ ਚਾਹੀਦੀ ਆ ਸੱਚ ਸਾਹਮਣੇ ਲਿਆ ਕੇ, ਅਤੇ ਕੇਂਦਰ ਸਰਕਾਰ ਨੂੰ ਬਹਾਨਾ ਨਹੀਂ ਬਣਾਉਣਾ ਚਾਹੀਦਾ। ਕੇਂਦਰ ਸਰਕਾਰ ਬਹਾਨਾ ਬਣਾ ਕੇ ਬਾਂਹ ਮਰੋੜ ਰਹੀ ਆ ਪੰਜਾਬ ਦੀ, ਅਤੇ ਉਹਦਾ ਫਾਇਦਾ ਪੰਜਾਬ ਸਰਕਾਰ ਦੀ ਨਲਾਇਕੀ ਦਾ, ਪੰਜਾਬ ਸਰਕਾਰ ਦੀ ਕਮਜ਼ੋਰੀ ਦਾ, ਪੰਜਾਬ ਸਰਕਾਰ ਦੇ ਬਚਪਨੇ ਦਾ ਫਾਇਦਾ ਕੇਂਦਰ ਉਠਾ ਕੇ ਪੰਜਾਬ ਦੀ ਬਾਂਹ ਮਰੋੜ ਕੇ ਮਤਲਬ ਪੰਜਾਬ ਨੂੰ ਜਿਹੜਾ ਬਣਦਾ ਹੱਕ ਸੀ ਉਹ ਦੇਣ ਦੇ ਵਿੱਚ ਕਿਤੇ ਨਾ ਕਿਤੇ ਕੁਤਾਹੀ ਕਰ ਰਿਹਾ ਕੇਂਦਰ। ਅਤੇ ਇਸੇ ਲਈ ਅਸੀਂ ਕਿਹਾ ਸੀ ਕਿ ਪੰਜਾਬ ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਸੈਸ਼ਨ ਆ, ਉਹ ਪੰਜਾਬੀਆਂ ਨੂੰ ਇਕੱਠਾ ਕਰਨ ਦੀ ਥਾਂ ਪੰਜਾਬੀਆਂ ਨੂੰ ਦਫਾੜ ਕਰ ਗਿਆ। ਪੰਜਾਬੀਆਂ ਦੀ ਇੱਕ ਸੁਰ, ਇੱਕ ਜੁਟਤਾ ਦਿਖਾਉਣ ਦੀ ਥਾਂ ਪੰਜਾਬੀਆਂ ਨੂੰ ਲੀਰੋ ਲੀਰ ਕਰ ਗਿਆ, ਮਤਲਬ ਅੱਡ ਅੱਡ ਰਾਵਾ ਕਰ ਗਿਆ। ਉਹਦਾ ਫਾਇਦਾ ਵੀ ਕੇਂਦਰ ਸਰਕਾਰ ਨੇ ਉਠਾ ਲਿਆ। ਅੱਜ ਨਾ DAP ਖਾਦ ਮਿਲ ਰਹੀ ਆ, ਅੱਜ ਨਾ ਹੁਣ ਤੱਕ ਪੰਜਾਬ ਦੇ ਹੋਏ ਨੁਕਸਾਨ ਦੀ ਪੂਰੀ ਰਿਪੋਰਟ ਕੇਂਦਰ ਸਾਹਮਣੇ ਨਹੀਂ ਰੱਖੀ ਜਾ ਸਕੀ ਹੁਣ ਤੱਕ। ਸੋ ਇਸ ਕਰਕੇ ਪੰਜਾਬ ਇੱਕ ਬੜੇ ਐਸੀ ਤਰਾਸਦੀ ਦੇ ਦੌਰ ਤੋਂ ਲੰਘ ਰਿਹਾ। ਸੋ ਅਸੀਂ ਇਸੇ ਕਰਕੇ ਕਹਿੰਦੇ ਹਾਂ ਕਿ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਅਦਰਵਾਈਜ਼ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਸਿੰਘ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਪ੍ਰਧਾਨ ਨੇ ਸਾਡੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਮਸਲੇ ਨੂੰ ਲੈ ਕੇ ਤੁਰੇਗਾ।